ਚਲਾਕ ਬਾਂਦਰ ਅਤੇ ਦਿਓ, ਇੱਕ ਬਹੁਤ ਹੀ ਮਜ਼ੇਦਾਰ ਕਹਾਣੀ। ਇੱਕ ਬਾਂਦਰ ਬੜਾ ਚਲਾਕ ਸੀ। ਉਸ ਬਾਂਦਰ ਨੇ ਮੱਕੀ ਦੇ ਦਾਣੇ ਭੁਨਾਏ। ਇੱਕ ਰਾਹੀ ਘੋੜੀ 'ਤੇ ਚੜ੍ਹਿਆ ਜਾ ਰਿਹਾ ਸੀ। ਘੋੜੀ ਵਾਲੇ ਨੂੰ ਤੱਕ ਕੇ ਉਸ ਬਾਂਦਰ ਨੇ ਕਿਹਾ, "ਮਾਮਾ, ਮਾਮਾ, ਦਾਣੇ ਚੱਬ ਲੈ।" ਘੋੜੀ ਵਾਲੇ ਨੇ ਨਾਂਹ ਕਰਤੀ, "ਨਾ ਬਈ, ਤੂੰ ਹੀ ਚੱਬ ਲੈ।" "ਨਾ ਬਈ ਮਾਮਾ, ਜ਼ਰੂਰ ਚੱਬ ਦਾਣੇ।" ਕਹਿੰਦੇ ਹੋਏ ਬਾਂਦਰ ਨੇ ਇੱਕ ਮੁੱਠੀ ਭਰ ਕੇ ਦਾਣੇ ਉਹਨੂੰ ਦੇ ਦਿੱਤੇ। ਜਦੋਂ ਘੋੜੀ ਵਾਲਾ ਦਾਣੇ ਚੱਬ ਚੁੱਕਿਆ ਤਾਂ ਬਾਂਦਰ ਬੋਲਿਆ, "ਮਾਮਾ, ਮਾਮਾ, ਘੋੜੀ 'ਤੇ ਚੜ੍ਹਾ ਲੈ।" "ਨਾ ਸਾਲਿਆ, ਘੋੜੀ ਮਾਰਨੀ ਐ, ਤਾਂ ਇਹ ਦੇ ਯਾਰ ਦੇ ਦਾਣੇ।" ਘੋੜੀ ਵਾਲਾ ਭਾਈ ਉਲਟਾ ਫਸ ਗਿਆ। ਦਾਣੇ ਚੱਬ ਚੁੱਕਿਆ ਸੀ, ਕਿੱਥੋਂ ਦਿੰਦਾ ਦਾਣੇ? ਉਹਨੇ ਬਾਂਦਰ ਨੂੰ ਘੋੜੀ 'ਤੇ ਚੜ੍ਹਾ ਲਿਆ। ਰਸਤੇ ਵਿੱਚ ਬਾਂਦਰ ਨੂੰ ਇੱਕ ਬੁੱਢਾ ਨਸੁੱਕੜੇ ਦੀਆਂ ਢਾਈਆਂ ਦੀਆਂ ਰੱਸੀਆਂ ਵੱਟਦਾ ਦਿਖਾਈ ਦਿੱਤਾ। ਉਹਨੂੰ ਫੇਰ ਇਲਤ ਸੁੱਝੀ। ਉਹ ਘੋੜੀ ਵਾਲੇ ਨੂੰ ਬੋਲਿਆ, "ਮਾਮਾ, ਮਾਮਾ, ਬੁੜ੍ਹੇ ਤੋਂ ਰੱਸੀਆਂ ਖੋਹ ਕੇ ਲਿਆਵਾਂ?" "ਨਾ ਸਾਲਿਆ, ਰੱਸੀਆਂ ਨਾਲ ਹੀ ਨੂੜ ਕੇ ਕੁੱਟੂਗਾ, ਤਾਂ ਦੇ ਯਾਰ ਦੇ ਦਾਣੇ।" "ਚੰਗਾ ਜਾ, ਖੋਹ ਲਿਆ, ਮੈਨੂੰ ਕੀ।" ਬਾਂਦਰ ਘੋੜੀ ਤੋਂ ਉਤਰਿਆ ਅਤੇ ਮਲਕੜੇ ਜਿਹੇ ਪਿੱਛੋਂ ਜਾ ਕੇ ਬਾਂਦਰ ਨੇ ਬੁੜ੍ਹੇ ਨੂੰ ਕੇਸਾਂ ਤੋਂ ਫੜ ਕੇ ਧੱਕਾ ਦੇ ਦਿੱਤਾ ਅਤੇ ਉਹਦੀਆਂ ਰੱਸੀਆਂ ਖੋਹ ਕੇ ਨੱਸ ਕੇ ਘੋੜੀ ਵਾਲੇ ਕੋਲੇ ਨਾਲ ਰਲ ਗਿਆ। ਉਹਨੂੰ ਆਖਿਆ, "ਮਾਮਾ, ਮਾਮਾ, ਢਾਈਆਂ ਵੀ ਘੋੜੀ 'ਤੇ ਰੱਖ ਲੈ।" "ਸਾਲਿਆ, ਘੋੜੀ ਮਾਰਨੀ ਐ, ਤਾਂ ਦੇ ਯਾਰ ਦੇ ਦਾਣੇ।" ਉਹਨੇ ਹਾਰ ਕੇ ਭਾਈ ਰੱਸੀਆਂ ਵੀ ਘੋੜੀ 'ਤੇ ਰੱਖ ਲਈਆਂ। ਅਜੇ ਥੋੜ੍ਹਾ ਹੀ ਪੈਂਡਾ ਤੁਰੇ ਸੀ ਕਿ ਬਾਂਦਰ ਨੂੰ ਖੂਹ ਵਗਦਾ ਵੇਖ ਕੇ ਇਲਤ ਸੁੱਝੀ। ਘੋੜੀ ਵਾਲੇ ਨੂੰ ਕਹਿਣ ਲੱਗਾ, "ਮਾਮਾ, ਮਾਮਾ, ਹਲਟ ਦੀ ਚੱਕਲੀ 'ਤੇ ਪਾਰਸਾ ਕੱਢ ਕੇ ਲਿਆਵਾਂ?" "ਬੱਸ ਵੀ ਕਰ ਹੁਣ, ਜੱਟ ਪੁਰਾਣੀਆਂ ਨਾਲ ਛਿੱਲਣਗੇ, ਤਾਂ ਦੇ ਯਾਰ ਦੇ ਦਾਣੇ।" "ਜਾ ਮਰ, ਦਫਾ ਹੋ।" ਬਾਂਦਰ ਘੋੜੀ ਤੋਂ ਉਤਰਿਆ, ਜਾ ਕੇ ਜੱਟ ਨੂੰ ਆਖਣ ਲੱਗਾ, "ਜਾ ਤੂੰ ਸੌਂ ਜਾ, ਮੈਂ ਤੇਰੇ ਬਲਦ ਹੱਕ ਦਿੰਨਾ, ਤੂੰ ਸਾਰਾ ਦਿਨ ਦਾ ਥੱਕ ਗਿਆ ਹੋਵੇਂਗਾ।" ਜੱਟ ਭੋਲਾ ਭਾਲਾ ਸੀ, ਬਾਂਦਰ ਦੀਆਂ ਗੱਲਾਂ 'ਚ ਆ ਗਿਆ ਅਤੇ ਥੱਕਿਆ ਹੋਣ ਕਰਕੇ ਉਹਨੂੰ ਨੀਂਦ ਆ ਗਈ, ਸੌਂ ਗਿਆ ਉਹ। ਜੱਟ ਦੇ ਸੌਣ ਦੀ ਦੇਰ ਸੀ ਕਿ ਬਾਂਦਰ ਨੇ ਬਲਦ ਪੁਰੈਣੀਆਂ ਨਾਲ ਕੁੱਟ-ਕੁੱਟ ਕੇ ਭਜਾ ਤੇ ਅਤੇ ਹਲਟ ਜਦੋਂ ਉਹ ਭੱਜਣ ਲੱਗੇ ਤਾਂ ਹਲਟ ਵੀ ਨਾਲ ਹੀ ਪੁੱਟਿਆ ਗਿਆ। ਫੇਰ ਬਾਂਦਰ ਨੇ ਇੱਕਦਮ ਚਕਲੀ ਅਤੇ ਪਾਰਸਾ ਕੱਢਿਆ ਅਤੇ ਘੋੜੀ ਵਾਲੇ ਦੇ ਨਾਲ ਜਾ ਰਲਿਆ ਅਤੇ ਬੋਲਿਆ, "ਮਾਮਾ, ਮਾਮਾ, ਇਹ ਵੀ ਘੋੜੀ 'ਤੇ ਧਰ ਲੈ।" "ਸਾਲਿਆ, ਇੰਨੇ ਬੋਝ ਨਾਲ ਘੋੜੀ ਮਾਰਨੀ ਐ, ਤਾਂ ਦੇ ਯਾਰ ਦੇ ਦਾਣੇ।" ਘੋੜੀ ਵਾਲਾ ਤਾਂ ਬੜਾ ਫਸਿਆ। ਘੋੜੀ ਵਾਲੇ ਨੇ ਮੁੱਠੀ ਭਰ ਦਾਣੇ ਕੀ ਖਾਧੇ, ਇੱਕ ਨਵੀਂ ਬਲਾ ਗਲ 'ਚ ਮੇੜ ਲਈ। ਪਾਰਸਾ ਅਤੇ ਚਕਲੀ ਧਰ ਕੇ ਅੱਗੇ ਤੁਰ ਪਏ। ਅੱਗੇ ਜਦੋਂ ਥੋੜ੍ਹੀ ਦੂਰ ਹੀ ਗਏ ਸੀ, ਉਹਨੂੰ ਇੱਕ ਕੁੜੀ ਸਿਰ 'ਤੇ ਲੱਸੀ ਦਾ ਝੱਕਰਾ ਅਤੇ ਰੋਟੀਆਂ ਲਈ ਜਾਂਦੀ ਦੇਖੀ। ਤਾਂ ਬਾਂਦਰ ਕਹਿੰਦਾ, "ਮਾਮਾ, ਮਾਮਾ, ਰੋਟੀਆਂ ਖੋਹ ਕੇ ਲਿਆਵਾਂ?" "ਨਾ ਸਾਲਿਆ, ਜੱਟ ਨਾਨੀ ਚੇਤੇ ਕਰਾ ਦੇਣਗੇ ਕੁੱਟ-ਕੁੱਟ ਕੇ, ਤਾਂ ਦੇ ਯਾਰ ਦੇ ਦਾਣੇ।" "ਜਾ ਦਫਾ ਹੋ, ਮੈਨੂੰ ਕੀ, ਤੂੰ ਨਹੀਂ ਛੱਡਦਾ ਮੈਨੂੰ ਅੱਜ।" ਬਾਂਦਰ ਕੁੜੀ ਕੋਲ ਗਿਆ, ਉਹਨੂੰ ਡਰਾ ਧਮਕਾ ਕੇ ਰੋਟੀਆਂ ਅਤੇ ਲੱਸੀ ਦਾ ਝੱਕਰਾ ਖੋਹ ਲਿਆਇਆ ਅਤੇ ਆ ਕੇ ਕਹਿਣ ਲੱਗਾ, "ਮਾਮਾ, ਮਾਮਾ, ਘੋੜੀ 'ਤੇ ਧਰਾ ਲਾ।" "ਸਾਲਿਆ, ਘੋੜੀ ਮਾਰਨੀ ਐ, ਤਾਂ ਦੇ ਯਾਰ ਦੇ ਦਾਣੇ।" ਘੋੜੀ ਵਾਲੇ ਨੇ ਭਾਈ ਉਹਨੂੰ ਉੱਤੇ ਬਿਠਾ ਲਿਆ, ਨਾਲੇ ਸਮਾਨ ਰੱਖ ਲਿਆ, ਰੋਟੀ ਰੱਖ ਲੱਸੀ ਰੱਖ ਲਈ। ਅੱਗੇ ਗਏ ਤਾਂ ਭਾਈ ਬਾਜੇ ਵਾਲੇ ਮਰਾਸੀ ਵੱਡੇ ਵੱਡੇ ਢੋਲ ਚੁੱਕੀ ਜਾ ਰਹੇ ਸੀ। ਬਾਂਦਰ ਇਹਨਾਂ ਨੂੰ ਵੇਖ ਕੇ ਕਹਿਣ ਲੱਗਾ, "ਮਾਮਾ, ਮਾਮਾ, ਇਹਨਾਂ ਤੋਂ ਇੱਕ ਢੋਲ ਖੋਹ ਕੇ ਲਿਆਵਾਂ?" "ਨਾ ਸਾਲਿਆ, ਹੈਂ ਡੱਗਿਆਂ ਨਾਲ ਹੀ ਕੁੱਟਣਗੇ, ਤਾਂ ਦੇ ਯਾਰ ਦੇ ਦਾਣੇ।" "ਚੰਗਾ ਜਾ।"
ਬਾਂਦਰ ਬਾਜੇ ਵਾਲਿਆਂ ਕੋਲ ਗਿਆ। ਨੇੜੇ ਹੀ ਇੱਕ ਵਾਹਣ ਸੀ। ਬਾਂਦਰ ਉਹਨਾਂ ਦੇ ਡਲੇ ਮਾਰਨ ਲੱਗਿਆ। ਉਹਨਾਂ ਨੇ ਢੋਲ ਧਰਤੀ 'ਤੇ ਰੱਖ ਕੇ ਬਾਂਦਰ ਦੇ ਮਗਰ ਪੈ ਗਏ। ਜਦੋਂ ਉਹ ਢੋਲ ਤੋਂ ਜਰਾ ਕੁ ਪਰ੍ਹਾਂ ਹੋਏ ਤਾਂ ਬਾਂਦਰ ਨੇ ਲੰਬੀ ਜਿਹੀ ਛਲਾਂਗ ਮਾਰੀ ਅਤੇ ਝਪਟ ਕੇ ਢੋਲ ਕੋਲ ਚਲਾ ਗਿਆ ਅਤੇ ਢੋਲ ਚੱਕ ਕੇ ਭੱਜ ਗਿਆ ਅਤੇ ਛੇਤੀ ਘੋੜੀ ਵਾਲੇ ਦੇ ਨਾਲ ਰਲ ਗਿਆ। "ਮਾਮਾ, ਮਾਮਾ, ਇਹ ਵੀ ਧਰਾ ਲੈ।" "ਸਾਲਿਆ, ਰਹਿਮ ਕਰ, ਘੋੜੀ 'ਤੇ ਮਾਰਨੀ ਐ। ਤਾਂ ਦੇ ਯਾਰ ਦੇ ਦਾਣੇ।" ਢੋਲ ਵੀ ਉੱਪਰ ਹੀ ਰੱਖ ਲਿਆ। ਚਲੋ ਚਾਲ ਚੱਲਦੇ ਗਏ। ਹਨੇਰਾ ਹੋਣ ਵਾਲਾ ਸੀ। ਇੱਕ ਪਿੰਡ 'ਚ ਚਲੇ ਗਏ। ਇੱਕ ਕੁੜੀ ਖੂਹ 'ਤੇ ਪਾਣੀ ਭਰ ਰਹੀ ਸੀ। ਪਿੰਡ ਵਿੱਚ ਸਿਵਾਏ ਉਸ ਕੁੜੀ ਤੋਂ ਹੋਰ ਕੋਈ ਨਜ਼ਰ ਨਹੀਂ ਸੀ ਆ ਰਿਹਾ। ਉਹਨਾਂ ਨੇ ਪੁੱਛਿਆ ਵੀ ਇਸ ਪਿੰਡ 'ਚ ਹੋਰ ਇੱਥੇ ਕੋਈ ਨਹੀਂ ਹੈਗਾ? ਕੁੜੀ ਬੋਲੀ, "ਭਾਈ, ਇੱਥੇ ਇੱਕ ਦਿਓ ਰਹਿੰਦਾ, ਉਹਨੇ ਸਾਰੇ ਪਿੰਡ ਦੇ ਲੋਕਾਂ ਨੂੰ ਮਾਰਤਾ, ਉਜਾੜਤਾ। ਮੈਨੂੰ ਉਹ ਕੁਝ ਨਹੀਂ ਕਹਿੰਦਾ। ਤੁਸੀਂ ਕਿਸੇ ਹੋਰ ਪਿੰਡ ਚਲੇ ਜਾਓ, ਨਹੀਂ ਤਾਂ ਉਹਨੇ ਤੁਹਾਨੂੰ ਛੱਡਣਾ ਨਹੀਂ।" ਬਾਂਦਰ ਘੋੜੀ ਵਾਲੇ ਨੂੰ ਬੋਲਿਆ, "ਮਾਮਾ, ਮਾਮਾ, ਰਾਤ ਤਾਂ ਹੁਣ ਇੱਥੇ ਹੀ ਕੱਟਾਂਗੇ।" "ਨਾ ਬਈ, ਮੈਨੂੰ ਤਾਂ ਜਾਣ ਦੇ, ਤੂੰ ਇੱਥੇ ਰਹਿ।" "ਤਾਂ ਦੇ ਯਾਰ ਦੇ ਦਾਣੇ।" ਭਾਈ ਉਹਨੂੰ ਉੱਥੇ ਰਹਿਣਾ ਪੈ ਗਿਆ। ਉੱਥੇ ਰਹੇ, ਘੋੜੀ ਬੰਨ੍ਹਤੀ, ਬਾਕੀ ਦਾ ਸਮਾਨ ਲੈ ਕੇ ਉਹ ਕੋਠੇ ਵਿੱਚ, ਕੋਠੇ ਦੀ ਛੱਤ 'ਤੇ ਬੈਠ ਗਏ। ਹਨੇਰਾ ਹੋਏ ਤਾਂ ਦਿਓ ਘਰ ਆਇਆ। ਕੁੜੀ ਨੇ ਦਿਓ ਨੂੰ ਰੋਟੀ ਪਰੋਸੀ। ਜਦੋਂ ਰੋਟੀ ਖਾਣ ਲੱਗਾ ਤਾਂ ਭਾਈ ਬਾਂਦਰ ਨੇ ਘੋੜੀ ਵਾਲੇ ਨੂੰ ਕਿਹਾ, "ਮਾਮਾ, ਮਾਮਾ, ਮੈਨੂੰ ਤਾਂ ਪਿਸ਼ਾਬ ਆਉਂਦਾ।" "ਕਰ ਲਾ," ਕਹਿੰਦਾ, "ਫਿਰ ਤੂੰ, ਮੈਂ ਤਾਂ ਮੋਘੇ ਥਾਈਂ ਕਰੂੰ ਹੇਠਾਂ।" "ਸਾਲਿਆ, ਦਿਓ ਨੂੰ ਪਤਾ ਲੱਗ ਜੂਗਾ, ਤਾਂ ਦੇ ਯਾਰ ਦੇ ਦਾਣੇ।" ਬਾਂਦਰ ਮੋਘੇ ਥਾਈਂ ਪਿਸ਼ਾਬ ਕਰਨ ਲੱਗ ਪਿਆ ਅਤੇ ਉਹਦੀ ਥਾਲੀ ਥੱਲੇ ਰੋਟੀ ਖਾਈ ਜਾਂਦਾ ਸੀਗਾ, ਥਾਲੀ ਦੇ ਵਿੱਚ ਛਿੱਟੇ ਪਏ ਤਾਂ ਬੋਲਿਆ, "ਆਹ ਕੀ ਹੈ?" ਅੱਗੋਂ ਕੁੜੀ ਬੋਲੀ, "ਮੈਂ ਚਿੜੀਆਂ ਨੂੰ ਪਾਣੀ ਰੱਖਿਆ ਸੀਗਾ, ਉਹ ਡੁੱਲ੍ਹ ਗਿਆ ਹੋਣਾ।" ਥੋੜ੍ਹੇ ਚਿਰ ਮਗਰੋਂ ਬਾਂਦਰ ਫੇਰ ਕਹਿਣ ਲੱਗਾ, "ਮਾਮਾ, ਮਾਮਾ, ਮੇਰਾ ਤਾਂ ਰੋਣ ਨੂੰ ਦਿਲ ਕਰਦਾ।" "ਸਾਲਿਆ, ਤੂੰ ਨਹੀਂ ਅੱਜ ਛੱਡਦਾ, ਤਾਂ ਦੇ ਯਾਰ ਦੇ ਦਾਣੇ।" "ਚੰਗਾ, ਮਰਾ ਦੇ ਸਾਲਿਆ ਅੱਜ ਮੈਨੂੰ।" ਬਾਂਦਰ ਰੋਣ ਲੱਗ ਪਿਆ ਉੱਚੀ ਉੱਚੀ ਅਤੇ ਦਿਓ ਨੂੰ ਫੇਰ ਵੀ ਨਾ ਪਤਾ ਲੱਗਿਆ। ਹੁਣ ਸਮਝ ਨਹੀਂ ਆਈ ਕੀ ਹੋਈ ਜਾਂਦਾ। ਦਿਓ ਬੈਠਾ ਰਿਹਾ ਅੰਦਰ। ਬਾਂਦਰ ਫੇਰ ਕਹਿਣ ਲੱਗਾ, "ਮਾਮਾ, ਢੋਲ ਵਜਾਉਣ ਨੂੰ ਚਿੱਤ ਕਰਦਾ।" "ਸਾਲਿਆ, ਬੱਸ ਕਰ, ਕਿਉਂ ਮੇਰੇ ਮਗਰ ਪਿਆ, ਤਾਂ ਦੇ ਯਾਰ ਦੇ ਦਾਣੇ।" "ਜੀ ਆਇਆ ਕਰ, ਮੈਨੂੰ ਕੀ ਪੁੱਛਦਾ?" ਬਾਂਦਰ ਨੇ ਢੋਲ ਚੁੱਕਿਆ ਅਤੇ ਵਜਾਉਣ ਲੱਗ ਪਿਆ। ਢੋਲ ਵਜਾਉਂਦਾ ਵਜਾਉਂਦਾ ਉਹ ਕੋਠੇ 'ਤੇ ਬਨੇਰੇ 'ਤੇ ਆ ਖੜ੍ਹਾ ਹੋਇਆ। ਦਿਓ ਅੰਦਰੋਂ ਨਿਕਲਿਆ ਤਾਂ ਕੜਕ ਕੇ ਬੋਲਿਆ, "ਤੂੰ ਕੌਣ?" ਉਹ ਕਹਿੰਦਾ, "ਤੂੰ ਕੌਣ?" ਉਹ ਕਹਿੰਦਾ, "ਮੈਂ ਦਿਓ।" ਕਹਿੰਦਾ, "ਮੈਂ ਦਿਓ ਦਾ ਪਿਓ, ਸੁੱਟ ਨਿਸ਼ਾਨੀ।" ਸਭ ਤੋਂ ਪਹਿਲਾਂ ਬਾਂਦਰ ਨੇ ਲੰਮੀਆਂ ਲੰਮੀਆਂ ਰੱਸੀਆਂ ਜਿਹੜੀਆਂ ਲਿਆਇਆ ਸੀਗਾ, ਕਹਿੰਦਾ, "ਦੇਖ ਮੇਰੇ ਕੇਸ, ਹੋਰ ਸੁੱਟਾਂ?" ਬਾਂਦਰ ਨੇ ਫੇਰ ਢੋਲ ਸੁੱਟਿਆ ਜਿਹੜਾ ਉਹਨੇ ਵਾਜੇ ਵਾਲਿਆਂ ਕੋਲ ਖੋਹਿਆ ਸੀ। ਕਹਿੰਦਾ, "ਦੇਖ ਮੇਰੇ ਸਾਜ਼।" ਦਿਓ ਨੇ ਹੋਰ ਨਿਸ਼ਾਨੀ ਮੰਗੀ, ਕਹਿੰਦਾ, "ਹੋਰ ਨਿਸ਼ਾਨੀ ਸਿੱਟ।" ਚਕਲੀ 'ਤੇ ਪਾਰਸਾ ਸੁੱਟ ਕੇ ਬਾਂਦਰ ਨੇ ਆਖਿਆ, "ਵੇਖ ਮੇਰੇ ਦੰਦ ਤੇ ਜੀਭ।" ਦਿਓ ਦੰਦ ਦੇ ਜੀਭ ਤੇ ਦਿਓ ਦਿਓ ਦੰਦ ਤੇ ਜੀਭ ਦੇਖ ਕੇ ਡਰ ਗਿਆ। ਉਹਦੇ ਬੋਲ ਥਿੜਕ ਪਏ, ਲੱਤਾਂ ਕੰਬਣ ਲੱਗ ਪਈਆਂ। ਉਹ ਫੇਰ ਬੋਲਿਆ, "ਕੋਈ ਹੋਰ ਨਿਸ਼ਾਨੀ?"
ਤਾਂ ਭਾਈ ਉਹਨੇ ਗਾੜ੍ਹੀ ਲੱਸੀ ਡੋਲ੍ਹਦਿਆਂ ਬਾਂਦਰ ਗਰਜਿਆ, "ਵੇਖ ਮੇਰਾ ਥੁੱਕ।" ਥੁੱਕ ਵੇਖਦਿਆਂ ਸਾਰ ਹੀ ਦਿਓ ਮੂਹਰੇ-ਮੂਹਰੇ ਨੱਸ ਪਿਆ। ਉਸ ਦਿਨ ਤੋਂ ਉਹ ਮੁੜ ਕੇ ਨਹੀਂ ਆਇਆ। ਬਾਂਦਰ, ਕੁੜੀ ਤੇ ਘੋੜੀ ਵਾਲਾ ਉਸ ਪਿੰਡ ਵਿੱਚ ਹੁਣ ਬੜੇ ਖੁਸ਼ੀ-ਖੁਸ਼ੀ ਰਹਿਣ ਲੱਗ ਪਏ। ਅੱਜ ਦੀ ਕਹਾਣੀ ਖਤਮ ਹੋਈ। ਸੁਣੋ ਕਹਾਣੀ, ਪੀਓ ਪਾਣੀ। ਇੰਨੀ ਮੇਰੀ ਰਾਤ ਉੱਤੋਂ ਪੈ ਗਈ, ਇੰਨੀ ਮੇਰੀ ਬਾਤ ਉੱਤੋਂ ਪੈ ਗਈ ਰਾਤ, ਛੱਤਣਾ ਸੀ ਕੋਠਾ, ਛੱਤ ਲਈ ਸਵਾਤ, ਗੋਗੋ ਰਾਣੀ ਗੋਗ ਪੁਰਾਣੀ, ਗੋਗੋ ਦੇ ਦੋ ਬੱਚੇ, ਗੋਗੋ ਵੇਖ ਵੇਖ ਨੱਚੇ। ਬਾਪੂ ਦੀ ਜੁੱਤੀ। ਯਾਦ।